ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਫਿਰ ਇੱਕ ਵੀਡੀਓ ਤਰਨ ਤਾਰਨ ਵਾਲੇ ਟੌਪਿਕ ਤੇ ਫਿਰ ਪਾਉਣ ਜਾ ਰਹੇ ਹਾਂ। ਉਹਦਾ ਮੇਨ ਟੌਪਿਕ ਇਹ ਹੈ ਵੀ ਕੁਝ ਜਿਹੜੇ ਰਾਜੇ ਤੜਿੰਗ ਵਰਗੇ ਨੇ, ਜਿਹੜੇ ਹਰ ਰੋਜ਼, ਪਤਾ ਨਹੀਂ ਮਾਂ ਤਾਂ ਉਹਦੀ ਮਰ ਗਈ ਇੰਦਰਾ ਗਾਂਧੀ, ਪਰ ਉਹ ਪਤਾ ਨਹੀਂ ਕਿਹੜੀ ਮਾਸੀ ਹੈ ਜਿਹੜੀ ਉਹਨੂੰ ਹਰ ਰੋਜ਼ ਨਵੇਂ-ਨਵੇਂ ਤਰੀਕੇ, ਨਵੀਆਂ ਨਵੀਆਂ ਚੀਜ਼ਾਂ ਸਿਖਾ ਕੇ ਭੇਜਦੀ ਹੈ। ਲੱਗਦਾ ਤਾਂ ਉਹ ਬੱਚਾ ਜਿਹਾ ਹੀ ਹੈ, ਪਤਾ ਨਹੀਂ ਉਹਨੂੰ ਬੋਲਣ ਦੀ ਅਕਲ ਨਹੀਂ ਸਿਖਾਈ ਕਿਸੇ ਨੇ। ਕਦੇ ਉਹ ਕਹਿੰਦਾ ਹੈ ਵੀ ਅਸੀਂ ਹਿੰਦੁਸਤਾਨੀ ਹੈ, ਅਸੀਂ ਖਾਲਿਸਤਾਨੀ ਨਹੀਂ, ਅਸੀਂ ਖਾਲਿਸਤਾਨੀ ਨਹੀਂ ਬਣਨਾ, ਅਸੀਂ ਹਿੰਦੁਸਤਾਨੀ ਬਣਨਾ। ਕਦੇ ਉਹ ਕਹਿੰਦਾ ਵੀ ਅਸੀਂ ਤਿਰੰਗੇ ਨੂੰ ਵੋਟ ਪਾਉਣੀ ਹੈ, ਜਿਹੜਾ ਤਿਰੰਗੇ ਥੱਲੇ। ਮੈਂ ਉਸ ਕਾਂਗਰਸ ਪਾਰਟੀ ਦੇ ਜਿਹੜਾ ਪ੍ਰਧਾਨ ਹੈ, ਬੱਚਾ ਬਣਾਤਾ, ਮੈਂ ਕਾਂਗਰਸ ਪਾਰਟੀ ਨੂੰ ਬੇਨਤੀ ਕਰਦਾ ਵੀ ਇਸ ਇਹ ਮਹਾ ਬੇਵਕੂਫ ਬੰਦਾ ਹੈ, ਇਹਦੀ ਜਗ੍ਹਾ ਤੇ ਕੋਈ ਚੱਜ ਦਾ ਬੰਦਾ ਹੈ ਜਿਹੜਾ, ਉਹਨੂੰ ਪ੍ਰਧਾਨ ਲਾਓ। ਕਿਉਂ ਪੰਜਾਬ ਦਾ ਮਾਹੌਲ ਤੁਸੀਂ ਖਰਾਬ ਕਰਨ ਲੱਗੇ ਹੋ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਰਾਜਾ ਤੜਿੰਗ ਹੈ ਜਿਹੜਾ ਕਹਿ ਰਿਹਾ ਹੈ ਵੀ ਅਸੀਂ ਆਪਣੇ ਪੁੱਤ ਨਹੀਂ ਮਰਵਾਉਣੇ। ਓਏ ਤੈਨੂੰ ਮੈਂ ਕੀ ਕਵਾਂ, ਮੈਂ ਇੱਕ ਤੈਨੂੰ ਗਾਲ ਹੀ ਨਹੀਂ ਕੱਢ ਸਕਦਾ ਤੈਨੂੰ ਹਰਾਮਜ਼ਾਦਿਆ। ਤੈਨੂੰ ਐ ਨਹੀਂ ਪਤਾ ਵੀ ਲੋਕਾਂ ਦੇ ਪੁੱਤ ਮਾਰੇ ਕਿਹਨੇ ਨੇ? ਤੇਰੇ ਫੁੱਫੜ ਨੇ ਮਾਰੇ ਨੇ ਜਿਹੜਾ ਬੇਅੰਤਾ ਬੁੱਚੜ ਸੀ। ਤੇਰਾ ਮਾਸੜ ਸੀਗਾ ਜਿਹੜਾ ਕੇਪੀਐਸ ਗਿੱਲ, ਉਹਨੇ ਮੁੰਡੇ ਮਾਰੇ ਸੀਗੇ। ਤੁਸੀਂ ਨੇ ਮੁੰਡੇ ਮਾਰੇ ਨੇ। ਭਾਈ ਜਸਵੰਤ ਸਿੰਘ ਖਾਲੜਾ ਉਹ ਯੋਧਾ ਹੈ ਜਿਹਨੇ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਜਿਹੜੀਆਂ ਤੁਸੀਂ ਤੁਹਾਡੇ ਬੰਦਿਆਂ ਨੇ, ਪੁਲਿਸ ਦੇ ਅੱਤਵਾਦ ਨੇ ਜਿਹੜੇ ਜਿਹੜੇ ਸਿੱਖਾਂ ਦੇ ਮੁੰਡੇ ਨੇ ਉਹ ਕੋਹ ਕੋਹ ਕੇ ਮਾਰੇ ਨੇ। ਇਕੱਲੇ ਸਿੱਖਾਂ ਦੇ ਮੁੰਡੇ ਨਹੀਂ ਮਾਰੇ, ਇੱਕ ਹਿੰਦੂ ਵੀਰ ਕਹਿ ਰਿਹਾ, ਇੱਕ ਵਕੀਲ ਕਹਿ ਰਿਹਾ ਵੀ ਬਾਈ ਮੁੰਡੇ ਇੱਕ ਸ਼ਹਿਰ ਦੇ ਵਿੱਚ ਬਾਈ ਹਿੰਦੂਆਂ ਦੇ ਮੁੰਡੇ ਵੀ ਮਾਰੇ ਨੇ ਪੈਸੇ ਵਾਸਤੇ। ਸੋ ਜਿਹੜਾ ਇਹ ਅੱਤਵਾਦ ਸੀਗਾ, ਇਹ ਸਿਰਫ ਕਾਂਗਰਸ ਪਾਰਟੀ ਦਾ ਫੈਲਾਇਆ ਹੋਇਆ ਸੀਗਾ, ਏਜੰਸੀ ਦਾ ਫੈਲਾਇਆ ਹੋਇਆ ਸੀ। ਸਿਰਫ ਜਿਹੜੀ ਸਿੱਖੀ ਦੀ ਜਿਹੜੀ ਉਸ ਟਾਈਮ ਲਹਿਰ ਸੀਗੀ, ਸਿੱਖੀ ਦੀ ਲਹਿਰ ਨੂੰ ਦਬਾਉਣ ਵਾਸਤੇ। ਮੈਂ ਹਰ ਇੱਕ ਹਿੰਦੂ ਵੀਰ ਭੈਣ ਭਰਾ, ਮੁਸਲਮਾਨ ਭੈਣ ਭਰਾ ਸਾਰਿਆਂ ਨੂੰ ਇੱਕ ਇੱਕ ਸਵਾਲ ਕਰਨਾ ਚਾਹੁੰਦਾ ਵੀ ਤੁਸੀਂ ਕਦੇ ਦੇਖਿਆ, ਕਦੇ ਸਿੱਖ ਨੂੰ ਕਿਸੇ ਤੇ ਜ਼ੁਲਮ ਕਰਦੇ ਦੇਖਿਆ? ਸਿੱਖ ਨਾ ਕਦੇ ਆਪ ਕਿਸੇ ਤੇ ਜ਼ੁਲਮ ਕਰਦੇ ਨੇ, ਨਾ ਆਪਣੇ ਤੇ ਕਦੇ ਜ਼ੁਲਮ ਸਹਿੰਦੇ ਨੇ। ਜਿਹੜੀ ਸਿੱਖ ਕੌਮ ਹੈ ਹਮੇਸ਼ਾ ਸਰਬੱਤ ਦਾ ਭਲਾ ਚਾਹੁੰਦੀ ਹੈ। ਜਿਹੜੀ ਸਰਬੱਤ ਦਾ ਭਲਾ ਚਾਹੁੰਦੀ ਕੌਮ, ਜਿਹੜੀ ਹਰ ਟਾਈਮ ਇਹੀ ਅਰਦਾਸਾਂ ਕਰਦੀ ਹੈ, ਤੇਰੇ ਭਾਣੇ ਸਰਬੱਤ ਦਾ ਭਲਾ, ਉਹ ਕਿਸੇ ਦਾ ਕਿਵੇਂ ਮਾੜਾ ਕਰ ਸਕਦੀ ਹੈ? ਸੋ ਆਪਾਂ ਨੂੰ ਸਾਰਿਆਂ ਨੂੰ ਜਿਹੜੀ ਕਾਂਗਰਸ ਦਾ ਰਾਜਾ ਰਾਜਾ ਤੜਿੰਗ ਹੈ, ਸਾਨੂੰ ਉਹਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਕਾਂਗਰਸ ਦੀ ਵੀ ਜਿਹੜੀ ਜ਼ਮਾਨਤ ਹੈ ਜ਼ਬਤ ਹੋਣੀ ਚਾਹੀਦੀ ਹੈ।
ਨਕਲੀ ਇਨਕਲਾਬੀਆਂ ਦੀ ਵੀ ਜ਼ਮਾਨਤ ਜ਼ਬਤ ਹੋਣੀ ਚਾਹੀਦੀ ਹੈ। ਜਿਹੜਾ ਸੁਖਬੀਰ ਬਾਦਲ, ਇੱਕ ਸਾਡੀ ਬੀਬੀ ਭੈਣ ਹੈ ਜਿਹੜੀ ਧਰਮ ਫੌਜੀ ਦੀ ਵਾਈਫ ਆ, ਉਹਨਾਂ ਨੂੰ ਪਤਾ ਨਹੀਂ ਕੀ ਸਮਝਾ ਕੇ, ਪਤਾ ਨਹੀਂ ਕੀ ਲੈ ਕੇ ਆਇਆ, ਉਹ ਉਹਨਾਂ ਨੂੰ ਗੁੰਮਰਾਹ ਕਰਕੇ ਲੈ ਕੇ ਆਇਆ। ਉਹਨਾਂ ਦੀ ਧਰਮੀ ਫੌਜੀਆਂ ਦੀ ਸਾਰਾ ਹਰ ਹਰ ਇੱਕ ਸਿੱਖ ਬਹੁਤ ਇੱਜ਼ਤ ਕਰਦਾ, ਪਰ ਜਿਹੜੇ ਇਹਦੇ 'ਚ ਵੀ ਮੈਂ ਕੋਈ ਸਿਆਣਪ ਨਹੀਂ ਸਭਦਾ ਸਮਝਦਾ। ਸੁਖਬੀਰ ਬਾਦਲ ਕਿਹਨੂੰ ਨਹੀਂ ਪਤਾ ਵੀ ਹਮੇਸ਼ਾ ਸਿੱਖਾਂ ਦੇ ਖਿਲਾਫ ਭੁਗਤਿਆ। ਬਰਗਾੜੀ ਕਾਂਡ ਕਰਾਉਣ ਵਾਲਾ ਸੁਖਬੀਰ ਬਾਦਲ ਹੈ, ਨਿਰੰਕਾਰੀ ਕਾਂਡ ਕਰਵਾਉਣ ਵਾਲਾ ਇਹਦਾ ਬਾਪੂ ਹੈ। ਹੋਰ ਪਤਾ ਨਹੀਂ ਕਿੰਨੇ ਕਾਂਡ ਹੋਏ ਜਿਹੜੇ ਪੁਲਿਸ ਵਾਲਿਆਂ ਨੇ ਸਿੱਖਾਂ ਦੇ ਮੁੰਡੇ ਕੋਹ ਕੋਹ ਕੇ ਮਾਰੇ ਨੇ, ਪੰਜਾਬ ਦੇ ਮੁੰਡੇ, ਮੈਂ ਤਾਂ ਕਹੂੰਗਾ ਪੰਜਾਬ ਦੇ ਮੁੰਡੇ ਕੋਹ ਕੋਹ ਕੇ ਮਾਰੇ ਨੇ। ਸੁਖਬੀਰ ਬਾਦਲ ਨੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਵੱਡੇ ਅਹੁਦੇ ਦੇ ਕੇ, ਤੇ ਉਹਨਾਂ ਚੋਂ ਇੱਕ ਬੰਦਾ ਸੂਬਾ ਸਰਹੰਦ ਵੀ ਸੀਗਾ, ਡੀਜੀਪੀ ਰਹਿ ਚੁੱਕਿਆ ਸੁਮੇਧ ਸਿੰਘ ਸੈਣੀ, ਜਿਹਦੇ ਤਸ਼ੱਦਦ ਅੱਜ ਬਹੁਤ ਵੀਡੀਓ ਪਈਆਂ ਨੇ ਜਿਹੜੇ ਉਹਦੇ ਤਸ਼ੱਦਦਾਂ ਦੀਆਂ ਜਿਹੜੀਆਂ ਜਿਹੜੇ ਉਹਦੇ ਕਿੱਸੇ ਨੇ ਉਹ ਸੁਣਾਏ ਜਾ ਰਹੇ ਨੇ। ਸੋ ਵਾਰਸ ਪੰਜਾਬ ਦੇ, ਹਰ ਇੱਕ ਨੂੰ ਪਤਾ ਵੀ ਵਾਰਸ ਕੌਣ ਹੁੰਦਾ ਹੈ। ਵਾਰਸ ਪੰਜਾਬ ਦੇ ਇੱਕ ਇਹੋ ਜਿਹੀ ਪਾਰਟੀ ਹੈ, ਭਾਈ ਅੰਮ੍ਰਿਤਪਾਲ ਦੀ ਪਾਰਟੀ, ਜਿਹਨੇ ਹਰ ਇੱਕ ਪੰਜਾਬੀ ਨੂੰ, ਉਹ ਜਿਹੜੇ ਮਰਜ਼ੀ ਧਰਮ ਦਾ, ਉਹਨੇ ਦੱਸਿਆ ਵੀ ਪੰਜਾਬ ਦੇ ਨਾਲ ਪੰਜਾਬੀ ਉਹ ਧੱਕਾ ਹੋ ਰਿਹਾ। ਜਿਹੜੇ ਪੰਜਾਬ 'ਚ ਹਿੰਦੂ ਵੀਰ ਭੈਣ ਰਹੇ ਨੇ, ਰਹਿ ਰਹੇ ਨੇ, ਉਹ ਪਹਿਲਾਂ ਪੰਜਾਬ ਦੇ ਨੇ। ਜੇ ਸਿੱਖਾਂ ਦੇ ਮੁੰਡੇ ਪੰਜਾਬ ਪੁਲਿਸ ਨੇ ਕਾਂਗਰਸ ਸਰਕਾਰ ਦੇ ਟਾਈਮ ਬੇਅੰਤੇ ਬੁੱਚੜ ਨੇ ਮਾਰੇ ਨੇ, ਕੇਪੀਐਸ ਗਿੱਲ ਨੇ ਮਾਰੇ ਨੇ, ਤਾਂ ਉਹਦੇ ਵਿੱਚ ਹਿੰਦੂਆਂ ਦੇ ਵੀ ਬਹੁਤ ਬੱਚੇ ਸੀਗੇ। ਇੱਕ ਸਿਰਫ ਖਾੜਕੂ ਸਿੰਘਾਂ ਨੂੰ ਬਦਨਾਮ ਕਰਨ ਦੇ ਮਾਰੇ ਜਿਹੜੇ ਇਹ ਸਾਰੇ ਟਰੈਪ ਲਾਏ ਗਏ, ਜਿਹੜੀਆਂ ਸਕੀਮਾਂ ਲਾਈਆਂ ਗਈਆਂ, ਪਰ ਹਰ ਇੱਕ ਬੰਦੇ ਨੂੰ ਪਤਾ ਹੈ ਜਿਹੜਾ ਖਾੜਕੂ ਸਿੰਘਾਂ ਦਾ ਟਾਈਮ ਸੀਗਾ, ਉਹਨਾਂ ਨੇ ਕਦੇ ਕਿਸੇ ਦਾ ਮਾੜਾ ਨਹੀਂ ਸੀ ਕਰਿਆ। ਕਿਸੇ ਦੀ ਧੀ ਭੈਣ ਦਾ ਝਗੜਾ ਸੀਗਾ, ਉਹਨੂੰ ਉਹਨਾਂ ਨੇ ਹੱਲ ਕਰਵਾਇਆ। ਕੋਈ ਦਾਜ ਮੰਗਦਾ ਸੀਗਾ, ਉਹਨਾਂ ਨੂੰ ਘੂਰਿਆ। ਕੋਈ ਦਾਜ ਪਿੱਛੇ ਧੀ ਭੈਣ ਨੂੰ ਤੰਗ ਕਰਦਾ ਸੀ, ਉਹਨੇ ਉਹਨਾਂ ਦੇ ਮਸਲੇ ਹੱਲ ਕਰੇ ਨੇ। ਕੋਈ ਰਿਸ਼ਵਤਖੋਰ ਅਫਸਰ ਸੀਗਾ, ਉਹਨੂੰ ਸਮਝਾਇਆ। ਤੇ ਕੋਈ ਅਫਸਰ ਜ਼ਬਰਦਸਤੀ ਧੱਕਾ ਕਰਦਾ ਸੀਗਾ, ਕੋਈ ਤਸ਼ੱਦਦ ਕਰਦਾ ਸੀ, ਉਹਨੇ ਉਹਨੂੰ ਸਮਝਾਇਆ। ਕੋਈ ਖਾੜਕੂ ਸਿੰਘ ਕੋਈ ਮਾੜੀ ਗੱਲ ਨਹੀਂ ਸੀਗੀ, ਉਹਨਾਂ ਨੇ ਬਹੁਤ ਵਧੀਆ ਜਿਹੜਾ ਇੰਨਾ ਤਸ਼ੱਦਦ, ਇੰਨਾ ਕਤਲੇਆਮ ਇੰਨਾ ਪੰਜਾਬ ਦੇ ਵਿੱਚ ਹੋ ਰਿਹਾ ਸੀਗਾ, ਉਹਦੇ ਵਾਸਤੇ ਜਿਹੜੀ ਉਹ ਮੂਵਮੈਂਟ ਉੱਠੀ ਸੀਗੀ। ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ, ਅੱਜ ਬਹੁਤ ਵਿਗੜੇ ਹੋਏ ਹਾਲਾਤ ਨੇ। ਹਰ ਇੱਕ ਜਿਹੜੀ ਵੀ ਸਰਕਾਰ ਆਈ, ਉਹਨਾਂ ਨੇ, ਕਾਂਗਰਸ ਵਾਲਿਆਂ ਨੇ ਚੁਣ ਚੁਣ ਕੇ ਸਾਡੇ ਮੁੰਡੇ ਮਾਰੇ ਨੇ, ਸੁਖਬੀਰ ਬਾਦਲ ਉਹਨਾਂ ਨੇ ਧਰਨਿਆਂ ਤੇ ਬੈਠੇ ਲੋਕ ਮਾਰੇ ਨੇ, ਭਗਵੰਤ ਮਾਨ ਦੀ ਸਰਕਾਰ ਨੇ ਐਨਕਾਊਂਟਰ ਕਰਕੇ ਮੁੰਡੇ ਮਾਰੇ ਨੇ। ਤੇ ਸਾਨੂੰ ਆਪ ਦੇਖਣਾ ਪੈਣਾ ਹੈ।
ਵੀ ਸਾਡੀ ਵੋਟ ਦਾ ਅਸਲੀ ਹੱਕਦਾਰ ਕੌਣ ਹੈ। ਤੁਹਾਡੀ ਵੋਟ ਦਾ ਅਸਲੀ ਹੱਕਦਾਰ ਜਿਹੜਾ ਵਾਰਸ ਹੈ ਪੰਜਾਬ ਦਾ, ਜਿਹੜਾ ਪੰਜਾਬ ਦਾ ਵਾਰਸ ਹੈ, ਜਿਹੜੇ ਪੰਜਾਬ ਦੇ ਅਸਲੀ ਵਾਰਸ ਨੇ। ਤੁਹਾਨੂੰ ਸਾਰਿਆਂ ਨੂੰ ਚੀਕ ਚੀਕ ਕੇ ਜਾਖੜ ਕਹਿ ਰਿਹਾ ਵੀ ਜਿਹੜਾ ਇੰਤਕਾਲ ਹੈ ਪੰਜਾਬ ਦਾ, ਮੈਂ ਜਾਖੜ ਨੂੰ ਕਹਿਣਾ ਚਾਹੁੰਦਾ, ਜਿਹੜਾ ਇੰਤਕਾਲ ਪੰਜਾਬ ਦਾ ਉਹ ਵਾਰਸ ਦੇ ਨਾਂ ਹੀ ਚੜ੍ਹਦਾ ਹੁੰਦਾ। ਬੇਵਕੂਫਾ, ਤੂੰ ਐਵੇਂ ਆਪਣਾ ਸੰਘ ਪਾੜੀ ਜਾਂਦਾ। ਜਿਹੜੇ ਵਾਰਸ ਪੰਜਾਬ ਦੇ ਨੇ, ਲੋਕਾਂ ਨੂੰ ਪਤਾ ਹੈ ਕਿਹੜੇ ਵਾਰਸ ਪੰਜਾਬ ਦੇ ਨੇ, ਕਿਹੜੇ ਪੰਜਾਬ ਦੀ ਗੱਲ ਕਰਦੇ ਨੇ, ਜਿਹੜੇ ਪੰਜਾਬੀ ਦੀ ਗੱਲ ਕਰਦੇ ਨੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਨੇ, ਪੰਜਾਬ ਨਾਲ ਹਰ ਪਾਸੇ ਹੋ ਰਹੇ ਧੱਕੇ ਦੀ ਗੱਲ ਕਰਦੇ ਨੇ, ਜਿਹੜੇ ਸੈਂਟਰ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਦੇ ਨੇ, ਜਿਹੜੇ ਬੇਕਸੂਰੇ ਐਨਐਸਏ ਲਾ ਕੇ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਸਿੱਟੇ ਹੋਏ ਨੇ, ਉਹ ਪੰਜਾਬ ਦੇ ਅਸਲੀ ਵਾਰਸ ਨੇ। ਸੋ ਜੇਕਰ ਅਸੀਂ ਚਾਹੁੰਦੇ ਹਾਂ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਪੰਜਾਬ ਦੀ ਜਿਹੜੀ ਨੌਜਵਾਨੀ ਪੰਜਾਬ ਦੇ ਸਿਸਟਮ ਤੋਂ, ਸਰਕਾਰਾਂ ਤੋਂ ਅੱਕ ਕੇ ਜਿਹੜੀ ਬਾਹਰਲੇ ਦੇਸ਼ਾਂ ਨੂੰ ਜਾ ਰਹੀ ਹੈ, ਜੇਕਰ ਅਸੀਂ ਚਾਹੁੰਦੇ ਹਾਂ ਉਹਨਾਂ ਸਾਰੀਆਂ ਚੀਜ਼ਾਂ ਦਾ ਕੋਈ ਹੱਲ ਹੋ ਸਕਦਾ ਹੈ, ਉਹ ਜਿਹੜਾ ਪੰਜਾਬ ਦਾ ਅਸਲੀ ਵਾਰਸ ਹੈ ਉਹੀ ਕਰ ਸਕਦਾ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਰਾਜਾ ਵੜਿੰਗ ਫਿਰਦਾ ਹੈ, ਕੋਈ ਨਕਲੀ ਇਨਕਲਾਬੀ ਫਿਰਦਾ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ, ਤੇ ਕੋਈ ਅਕਾਲੀ ਦਲ ਬਾਦਲ ਦੇ ਵੀ ਫਿਰ ਰਹੇ ਨੇ, ਜਿਹੜੇ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ, ਜਿਨ੍ਹਾਂ ਨੇ ਧਰਮੀ ਫੌਜੀਆਂ ਨੂੰ ਕਦੇ ਪੁੱਛਿਆ ਹੀ ਨਹੀਂ ਹੈਗਾ। ਸੋ ਸਾਨੂੰ ਇਹ ਦੇਖ ਕੇ, ਸੋਚ ਕੇ, ਸਮਝ ਕੇ ਜਿਹੜੀ ਆਪਣੀ ਵੋਟ ਆ ਉਹ ਪਾਉਣੀ ਚਾਹੀਦੀ ਹੈ। ਪੰਜਾਬ ਦੇ ਵਾਰਸਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ ਤਾਂ ਕਿ ਪੰਜਾਬ ਦੇ ਨਾਲ ਕੋਈ ਅੱਗੇ ਤੋਂ ਕੋਈ ਧੱਕਾ, ਕੋਈ ਹੱਕ ਨਾ ਖੋਹ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।